ਤੁਸੀਂ ਚੰਡੀਗੜ੍ਹ ਆਉਂਦੇ ਹੋ, ਸੱਚੀ ਦੱਸਿਓ, ਟਾਈਮ ਹੋਵੇ ਜਾਂ ਨਾ ਹੋਵੇ, ਕਿਹੜੀ ਇਹੋ ਜਿਹੀ ਥਾਂ ਹੈ ਜਿਹਨੂੰ ਤੁਸੀਂ ਇੱਕ ਵਾਰ ਦੇਖਣ ਜ਼ਰੂਰ ਜਾਂਦੇ ਹੋ?
ਦਸ ਸੈਕਟਰ।
ਦਸ ਸੈਕਟਰ।
ਦਸ ਸੈਕਟਰ ਗੇੜੀ ਰੂਟ, ਜਿੱਥੇ ਅਸੀਂ ਜਾਂਦੇ ਸੀ ਹਮੇਸ਼ਾ, because I ਮੈਂ ਕਾਲਜ ਪੜ੍ਹਿਆ ਡੀਏਵੀ ਤੇ ਡੀਏਵੀ ਕਾਲਜ ਤੋਂ ਅਸੀਂ ਗੇੜੀਆਂ ਮਾਰਦੇ ਹੁੰਦੇ ਸੀ ਬਾਈਕਾਂ ਤੇ ਉਹਦੇ ਨਾਲ, ਦਸ ਤੋਂ ਲੈ ਕੇ ਨੌ, ਅੱਠ, ਫਿਰ ਉਸ ਤੋਂ ਬਾਅਦ ਵਾਪਸ ਆਣਾ।
ਹਮ ਓਕੇ,
ਉਹ ਮੈਂ ਹਮੇਸ਼ਾ ਹੁਣੇ ਵੀ ਕਰਦਾ, that same route I go and I you know ਮੈਂ ਉਹੀ ਵਾਲੀ, I go back to that nostalgia ਔਰ ਫਿਰ ਮੈਂ ਉਹ ਵਾਲੀ ਸਾਰੀ ਚੀਜ਼ਾਂ ਫਿਰ ਦੁਬਾਰਾ ਰਿਪੀਟ ਕਰਦਾ।
ਅੱਛਾ,
ਤੋ I am alone because ਜਿਹੜੇ ਮੋਸਟ ਆਫ my friends ਨੇ, ਅੱਧੇ ਉਹ ਬਾਹਰ ਸੈਟਲ ਨੇ, ਅੱਧੇ ਉਹ ਚਲੇ ਗਏ ਨੇ, because Haryana, Punjab, Himachal, ਸਾਰੀ ਜਗ੍ਹਾ ਤੋਂ ਇੱਥੇ ਅਹ, ਸੀਗੇ ਮੇਰੇ ਫਰੈਂਡਸ you ਨੋ ਤੇ ਅੱਧੇ ਅੱਧੇ ਆਪਣੀ ਆਪਣੀ ਜਗ੍ਹਾ ਸੈਟਲ ਹੋਏ ਨੇ, ਅੱਧੇ ਅੱਧਿਆਂ ਕੋਲ ਟਾਈਮ ਨਹੀਂ ਹੁੰਦਾ, ਅੱਧਿਆਂ ਨੂੰ ਪਤਾ ਵੀ ਨਹੀਂ ਹੈਗਾ ਕਿ ਮੈਂ ਇਸ ਟਾਈਮ ਚੰਡੀਗੜ੍ਹ ਆਇਆ ਹੋਇਆ,
ਵਾਓ, ਜੀ ਹਾਂਜੀ, ਹਮ ਓਕੇ, ਐਨਾ ਮਤਲਬ ਬਿਨਾਂ ਦੱਸੇ ਆਨੇ ਹੋ?
because ਮੈਂ ਕਿਸੇ ਨੂੰ ਟਾਈਮ ਦੇ ਨਹੀਂ ਸਕਦਾ, ਕਿਉਂਕਿ ਮੇਰੀ ਮੇਰੀ ਜਿਹੜੇ ਸ਼ੂਟਿੰਗ ਆਵਰਸ ਨੇ, ਉਹ ਬਹੁਤ ਜ਼ਿਆਦਾ ਇਰੈਟਿਕ ਹੁੰਦੇ ਨੇ।
ਦੇ ਨਹੀਂ ਸਕਦੇ, ਇਸ ਲਈ ਦੱਸਦੇ ਵੀ ਨਹੀਂ ਹੋਵੋਗੇ। ਜੀ,
ਮੈਂ ਸਵੇਰੇ ਨੌ ਵਜੇ ਇੱਥੇ ਆ ਜਾਂਦਾ, ਰਾਤੀ ਨੌ ਦਸ ਵਜੇ ਵਾਪਸ ਜਾਣਾ, ਤੇ you know it's just
busy busy. I think there is some problem. ਪਰ ਦੋਸਤੀ ਔਰ ਉਹ ਯਾਰੀ, ਕਿਉਂਕਿ ਤੁਸੀਂ ਜਿੱਦਾਂ ਦੱਸਿਆ ਕਿ ਗੇੜੇ ਲਾਉਂਦੇ ਹੁੰਦੇ ਸੀਗੇ, ਹੈ ਨਾ? ਕੋਈ ਹੁੰਦਾ ਇੱਕ ਬਾਈਕ ਵਾਲਾ ਹੁੰਦਾ, ਇੱਕ ਹੁੰਦਾ ਜਿਹਨੂੰ ਮਨਾਉਣਾ ਪੈਂਦਾ, ਇੱਕ ਹੁੰਦਾ ਜਿਹੜਾ ਹਰ ਟਾਈਮ ਤਿਆਰ ਰਹਿੰਦਾ। ਸੋ ਉਹ ਤਾਂ ਮਿਸਿੰਗ ਹੁੰਦਾ ਹੋਏਗਾ ਹੁਣ ਇਸ ਟਾਈਮ ਤੇ, ਸਾਰੇ ਆਪਣੇ ਆਪਣੇ ਪ੍ਰੋਫੈਸ਼ਨਸ ਦੇ ਵਿੱਚ।
ਉਹੀ ਮੈਂ ਗੱਲ ਕਰ ਰਿਹਾ ਨਾ, ਕੋਈ ਮਿਲਦਾ ਹੀ ਨਹੀਂ ਹੈਗਾ ਕਿਸ ਨੂੰ ਬੋਲ।
ਹਾਂ, ਕੋਈ ਵੀ ਨਾਟ ਐਟ ਲੀਸਟ ਵਨ।
ਹਾਂ, because busy ਨਹੀਂ, ਮੈਂ ਜਿਸ ਟਾਈਮ ਮੈਨੂੰ ਟਾਈਮ ਮਿਲਦਾ ਹੈ ਨਾ, ਉਸ ਟਾਈਮ ਤੇ ਕੋਈ ਵੀ ਫ੍ਰੀ ਨਹੀਂ ਹੁੰਦਾ, ਤੇ ਉਹ ਹੋ ਨਹੀਂ ਪਾਇਆ।
ਹਮ ਜੀ, ਓਕੇ,
ਮੈਨੂੰ ਹਲੇ ਤੱਕ ਇਕੱਲਾ ਹੀ ਘੁੰਮਣਾ ਪੈ ਰਿਹਾ, but obviously with time when I'll get some offs from here, ਔਰ ਹਲੇ ਤਾਂ ਮੇਰੀ ਸ਼ੂਟਿੰਗ ਸ਼ੁਰੂ ਹੋਈ ਹੈ, ਹਲੇ ਮੈਨੂੰ ਮੋਸਟਲੀ ਕਿੰਨੇ ਪੰਜ ਛੇ ਦਿਨ ਹੋਏ ਨੇ ਇੱਧਰ ਸ਼ੂਟ ਕਰਦੇ ਹੋਏ, ਪਰ ਜਦੋਂ ਹੁਣ ਸ਼ੂਟ ਅੱਗੇ ਪ੍ਰੋਸੀਡ ਕਰੇਗੀ, ਫਿਰ ਮੈਨੂੰ ਵਿੱਚੋਂ ਆਫ ਮਿਲਣਗੇ, then I'll get to meet them, ਔਰ ਉਸ ਤੋਂ ਬਾਅਦ ਫਿਰ ਮੇਰੀ ਜਿਹੜੀ ਮੈਮਰੀਜ਼ ਨੇ, I'll get to retain them.
hmm ਹਮ
ਮੈਨੂੰ ਵੀ I think case ਕਟਾਣੇ ਪਏ ਕਿਉਂਕਿ ਮੈਂ ਐਕਟਰ ਬਣਨਾ ਚਾਹੁੰਦਾ ਸੀ ਔਰ ਮੈਨੂੰ ਬੰਬੇ ਜਾਣਾ ਸੀ।
ਜੀ
ਮੈਂ ਬੜੀ ਵਾਰ ਟਰਾਈ ਵੀ ਕੀਤਾ ਕਿ ਮੈਂ ਕੇਸ ਰੱਖਾਂ, ਮੈਂ ਕੁਝ ਹੋਰ ਚੀਜ਼ ਕਰਨ ਦੀ ਕੋਸ਼ਿਸ਼ ਕਰਾਂ, ਬਟ ਹੋਇਆ ਨਹੀਂ।
ਜੀ
ਜਿਹੜੀ ਇੱਕ ਦਿਲੋਂ ਚੀਜ਼ ਸੀਗੀ ਕਿ ਮੈਂ ਐਕਟਰ ਬਣਨਾ ਹੈ, ਦੋ ਮੈਂ ਉਸ ਤੋਂ ਬਾਅਦ ਆਸਟ੍ਰੇਲੀਆ ਗਿਆ, ਮੈਂ ਪੜ੍ਹਿਆ ਉੱਥੇ, ਮੈਂ ਵਾਪਸ ਆਇਆ, ਫਿਰ ਮੈਂ ਬਿਜ਼ਨਸ, ਮੈਂ ਬੜਾ ਮੇਰਾ ਆਪਣਾ, ਮੈਂ ਕੱਪੜਿਆਂ ਦਾ ਕੰਮ ਵੀ ਸ਼ੁਰੂ ਕੀਤਾ, ਬਹੁਤ ਕੁਝ ਕਰਨ ਦੀ ਕੋਸ਼ਿਸ਼ ਕੀਤੀ, but at the end of the day I landed up you know in the industry. ਤੇ ਉਸ ਤੋਂ ਬਾਅਦ ਜਿਵੇਂ ਤੁਸੀਂ ਕਹਿ ਰਹੇ ਹੋ, ਇੰਡਸਟਰੀ ਵਿੱਚ ਉਨੀ ਓਪਰਚੁਨਿਟੀ ਸੀਗੀ ਨਹੀਂ, ਬਟ I would ਸੇ ਕਿ ਬਈ ਮੈਂ ਨਾ ਅਹ, ਇੱਕ ਅਹ, ਬੰਦੇ ਦਾ ਨਾਮ ਮੈਂਸ਼ਨ ਕਰਨਾ, ਦਿਲਜੀਤ ਦੋਸਾਂਝ ਜੀ। I would say that he that guy had made mark all over the world. ਮੈਨੂੰ ਐਵੇਂ ਲੱਗਦਾ ਹੈ ਕਿ ਉਦੋਂ ਵੀ ਮੈਨੂੰ ਰੈਫਰੈਂਸ ਸੀਗਾ, ਜਦੋਂ ਉਦੋਂ ਸਾਨੂੰ ਕੱਪੜਿਆਂ ਦੇ ਰੈਫਰੈਂਸ ਆਉਂਦੇ ਸੀ, ਕੋਈ ਵੀ ਚੀਜ਼ ਦੇ ਰੈਫਰੈਂਸ ਆਉਂਦੇ ਸੀ ਇਨ ਛੋਟੀ ਸਰਦਾਰਨੀ, ਉਹ ਵੀ ਦਿਲਜੀਤ ਦੋਸਾਂਝ ਦੇ ਸੀਗੇ। ਤੇ ਹੁਣ ਮੈਨੂੰ ਜਿਹੜਾ ਰੈਫਰੈਂਸ ਕੈਰੈਕਟਰ ਕਰਨ ਦਾ ਮਿਲਿਆ, ਉਹ ਵੀ ਦਿਲਜੀਤ ਭਾਜੀ ਦਾ ਮਿਲਿਆ।
ਜੀ ਹਾਂਜੀ,
ਤੇ I would ਸੇ ਕਿ ਬਈ ਉਹ- ਉਹਨਾਂ ਨੇ ਨਾ, he is like an inspiration to me specifically because he's made so much of name in the industry and he's opened doors for Sardar specifically.
wow, ਜੀ
ਤੇ ਮੇਰਾ ਵੀ ਉਹ ਇੱਕ ਸੁਪਨਾ ਹੈ ਕਿ ਮੈਂ ਵੀ ਇੰਨਾ ਮੁਕਾਮ ਹਾਸਿਲ ਕਰਾਂ ਪੱਗ ਬੰਨ੍ਹ ਕੇ ਔਰ ਪੱਗ ਸਜਾ ਕੇ ਐਜ਼ ਐਨ ਐਕਟਰ, ਕਿ ਬਈ ਉਸ ਤੋਂ ਬਾਅਦ ਮੈਨੂੰ ਵੀ ਦੇਖ ਕੇ ਲੋਕੀ ਬੋਲਣ ਕਿ ਬਈ ਹਾਂ ਬਈ ਐਕਟਰ ਹੋਏ ਤਾਂ ਐਵੇਂ ਦਾ ਜਿਹਨੇ ਆਪਣਾ ਨਾਮ ਬਣਾਇਆ ਔਰ ਇੰਨੇ ਵੀ ਲੋਕਾਂ ਨੂੰ ਨਵੇਂ ਰਸਤੇ ਦਿਖਾਏ ਨੇ, ਨਵੇਂ ਰਸਤੇ ਖੋਲੇ ਨੇ ਅੱਜ ਦੇ ਸਾਡੇ ਗੱਭਰੂ ਜਵਾਨਾਂ ਵਾਸਤੇ, ਸਾਡੀ ਯੂਥ ਵਾਸਤੇ, ਜਿਹੜੇ ਕਿ ਪੰਜਾਬ ਦੇ ਹੈਗੇ ਨੇ, ਜਿਹੜੇ ਕਿ ਬੰਬੇ ਆ ਕੇ ਕੰਮ ਕਰਨ ਔਰ ਡਿਫਰੈਂਟ ਤਰ੍ਹਾਂ ਦੇ ਇੱਕ ਕੈਰੈਕਟਰਸ ਪੋਰਟਰੇ ਕਰਨ।
ਜੀ ਜੀ, ਰਾਈਟ।